ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਜੀ ਬਹੁਤ ਹੀ ਪਿਆਰੇ ਸੂਟਾਂ ਦੀ ਕਲੈਕਸ਼ਨ। ਪਲੀਜ਼ ਵੀਡੀਓ ਨੂੰ ਪੂਰਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਇਹ ਰਹੇਗਾ ਜੀ ਜਾਰਜਟ ਦਾ ਫੈਬਰਿਕ, ਬਹੁਤ ਹੀ ਸੋਹਣੀ ਇੰਬੋਰਡਰੀ ਰਹੇਗੀ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਜਿਹੜਾ ਦੁਪੱਟਾ ਹੋਏਗਾ, ਉਹ ਵੀ ਜਾਰਜਟ ਦਾ ਹੋਏਗਾ, ਉਹ ਵੀ ਤੁਸੀਂ ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ। ਉਸ ਦੇ ਉੱਪਰ ਹੀ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਮਿਲੇਗਾ। ਇਹਨਾਂ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ, ਉਹ ਸੂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਇਹ ਰਹੇਗਾ ਜੀ ਪਿਓਰ ਵਿਸਕੋਸ ਨੈਚੁਰਲ ਕਰੇਪ ਦਾ ਤੁਹਾਨੂੰ ਫੈਬਰਿਕ ਮਿਲੇਗਾ। ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ ਵਿਦ ਉਸ ਦੇ ਉੱਪਰ ਵੀ ਇੰਬੋਰਡਰੀ ਕੀਤੀ ਹੋਈ ਮਿਲੇਗੀ। ਪਰ ਮੀਟਰ ਦੇ ਅਕੋਰਡਿੰਗ ਲੈ ਸਕਦੇ ਹੋ। ਇਹ ਰਹੇਗਾ ਜੀ ਨੈਚੁਰਲ ਕਰੇਪ ਦਾ ਸੂਟ ਰਹੇਗਾ। ਨੈਚੁਰਲ ਕਰੇਪ ਦੀ ਬਾਟਮ ਹੋਏਗੀ, ਪਿਓਰ ਚਿਨੌਨ ਦਾ ਦੁਪੱਟਾ ਹੋਏਗਾ। ਸ਼ਰਟ ਤੇ ਵਰਕ ਰਹੇਗਾ, ਸਲੀਵਸ ਵਰਕ ਰਹੇਗਾ, ਬਾਟਮ ਵਰਕ ਰਹੇਗਾ। ਇਹ ਵੀ ਤੁਸੀਂ ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਾ ਸਕਦੇ ਹੋ। ਇਹ ਰਹੇਗਾ ਜੀ viscose soft chinon digital print shirt ਹੋਏਗੀ। ਜਿਹੜੀ ਬਾਟਮ ਹੋਏਗੀ, ਕਿਸੇ ਨਾਲ ਪਿਓਰ ਵਿਸਕੋਸ ਮਸਲੀਨ ਦੀ ਹੋਏਗੀ, ਕਿਸੇ ਨਾਲ ਨੈਚੁਰਲ ਕਰੇਪ ਦੀ ਹੋਏਗੀ। ਅਗਲੇ ਜਿਹੜੇ ਸੂਟ ਰਹਿਣਗੇ, ਇਹ ਵਿਸਕੋਸ ਕਰੇਪ ਦਾ ਸੂਟ ਮਿਲੇਗਾ। ਬਹੁਤ ਹੀ ਸੋਹਣਾ ਪ੍ਰਿੰਟ ਰਹੇਗਾ ਵਿਦ ਉਸ ਦੇ ਉੱਪਰ ਇੰਬੋਰਡਰੀ ਰਹੇਗੀ। ਪਰ ਮੀਟਰ ਦੇ ਅਕੋਰਡਿੰਗ ਬਾਈ ਕਰ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ। ਇਹ ਜਿਹੜੇ ਸੂਟ ਰਹਿਣਗੇ, ਸਪੈਸ਼ਲ ਸਰਦੀਆਂ ਵਾਸਤੇ ਬਹੁਤ ਹੀ ਸੋਹਣੇ ਸੂਟ ਨੇ। ਕਲਰ ਆਪਸ਼ਨ ਬਹੁਤ ਹੀ ਪਿਆਰੇ ਨੇ। ਇਹਨਾਂ ਵਿੱਚ ਪ੍ਰਿੰਟ ਤੁਹਾਨੂੰ ਬਹੁਤ ਹੀ ਜ਼ਿਆਦਾ ਮਿਲ ਜਾਣਗੇ। ਕਟਰਾਈ ਡਿਜੀਟਲ ਪ੍ਰਿੰਟ ਸੂਟ ਰਹੇਗਾ, ਆਲ ਓਵਰ ਸੂਟ ਹੋਏਗਾ। ਸਾਢੇ ਤਿੰਨ ਮੀਟਰ ਦੀ ਕੱਟ ਰਹਿਣ ਵਾਲੀ, ਵੱਡੇ ਪਣੇ ਦਾ ਸੂਟ ਹੋਏਗਾ। ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੋਇਆ, ਤੁਸੀਂ ਪ੍ਰਾਈਸ ਚੈੱਕ ਕਰਕੇ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਆਪਣੇ ਲਈ ਤੁਸੀਂ ਸੂਟ ਬੁੱਕ ਕਰਾ ਸਕਦੇ ਹੋ। ਇਹਨਾਂ ਵਿੱਚ ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਦਿੱਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।